ਇਹ ਕੈਂਸਰ ਅਵੇਅਰਨੈਸ ਕੈਂਪ ਹੈ। ਇਹਦੇ ਵਿੱਚ ਆਪਣੇ ਲੋਕ, ਆਪਣੇ ਜੋ ਏਰੀਆ ਹੈ, ਇੱਥੇ ਜ਼ਿਆਦਾ ਪ੍ਰੋਬਲਮਸ ਨੇ ਕੈਂਸਰ ਨੂੰ ਲੈ ਕੇ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਜੇ ਤੁਹਾਨੂੰ ਬਿਲਕੁਲ ਥੋੜਾ ਜਿਹਾ ਵੀ ਸ਼ੱਕ ਹੈ ਜਾਂ ਕਮਜ਼ੋਰੀ ਲੱਗਦੀ ਹੈ, ਕਿਸੇ ਤਰ੍ਹਾਂ ਦਾ ਹੈ ਜਾਂ ਸ਼ੱਕ ਨਹੀਂ ਵੀ ਹੈ, ਤਾਂ ਵੀ ਤੁਸੀਂ ਇਹ ਜਾਂਚ ਹੈ ਜੋ ਆਪਣੇ ਸਰੀਰ ਦੀ ਜ਼ਰੂਰ ਕਰਵਾਓ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਜੋ 14 ਤਰੀਕ ਨੂੰ ਨਵਦੀਪ ਸਕੂਲ ਦੇ ਵਿੱਚ ਕੈਂਪ ਲੱਗ ਰਿਹਾ ਹੈ, ਉਹਦੇ ਲਈ ਰਜਿਸਟ੍ਰੇਸ਼ਨ ਕਰਵਾਉਣੀ ਪੈਣੀ ਹੈ। ਤਾਂ ਤੁਸੀਂ ਇਸ ਰਜਿਸਟ੍ਰੇਸ਼ਨ ਲਈ ਹੈ ਜੋ ਨੰਬਰ, ਆਪਣਾ ਮੋਬਾਈਲ ਨੰਬਰ ਹੈ ਸਕੂਲ ਦਾ 90413 67019, ਉਸ ਤੇ ਆਪਣੀ ਰਜਿਸਟ੍ਰੇਸ਼ਨ ਨੰਬਰ ਕਰਵਾ ਸਕਦੇ ਹੋ। ਅਤੇ ਗੂਗਲ ਫਾਰਮ ਹੈ, ਗੂਗਲ ਫਾਰਮ ਦੇ ਵਿੱਚ ਵੀ ਜਾ ਕੇ ਤੁਸੀਂ ਆਪਣਾ ਡਾਇਰੈਕਟ ਨਾਮ ਉੱਤੇ ਫੀਡ ਕਰਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ।
ਕਿਹੜੀ ਤਰੀਕ ਨੂੰ ਤੇ ਇਹਦਾ ਸਮਾਂ ਟਾਈਮਿੰਗ ਕੀ ਰਹੂਗੀ ਜੀ?
ਇਹ 14 ਅਗਸਤ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਚੈੱਕਅਪ। ਜੋ ਸਭ ਤੋਂ ਮੇਨ ਤੋਂ ਹੈ, ਇਹਦੇ ਵਿੱਚ ਆਪਣੇ ਕੈਂਸਰ ਅਵੇਅਰਨੈਸ ਕੈਂਪ ਹੈ। ਇਹਦੇ ਵਿੱਚ ਕੈਂਸਰ ਦੇ ਹਰ ਤਰ੍ਹਾਂ ਦੇ ਟੈਸਟ ਕੀਤੇ ਜਾਣਗੇ, ਔਰਤਾਂ ਦੀ ਛਾਤੀ ਦੀ ਮੈਮੋਗ੍ਰਾਫੀ, ਹੱਡੀਆਂ ਦੀ ਜਾਂਚ, ਮੂੰਹ ਦੇ ਟੈਸਟ ਤੇ ਨਾਲ ਔਰਤਾਂ ਦੀ ਬੱਚੇਦਾਨੀ ਦੇ ਟੈਸਟ ਅਤੇ ਹੱਡੀਆਂ ਦੇ ਜਨਰਲ ਟੈਸਟ ਸਾਰੇ, ਉਹ ਬੀਪੀ, ਸ਼ੂਗਰ ਸਾਰੇ ਟੈਸਟ ਕੀਤੇ ਜਾਣਗੇ ਮੁਫਤ।